ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੁਣ ਇੱਕ ਬਹੁਤ ਹੀ ਸੁੰਦਰ ਨਗਰ ਵਸਿਆ ਹੋਇਆ ਹੈ, ਜਿਹਦਾ ਨਾਂ ਸ੍ਰੀ ਹਰਗੋਬਿੰਦਪੁਰ ਹੈ। ਇਹ ਹਰਗੋਬਿੰਦਪੁਰ ਦਾ ਨਗਰ ਜਿਹੜਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਨੇ ਕਰਤਾਰਪੁਰ ਸਾਹਿਬ ਤੋਂ ਵਾਪਸ ਆਉਂਦੇ ਸਮੇਂ ਇਸ ਜਗ੍ਹਾ ਦੇ ਉੱਪਰ ਸਤਿਗੁਰੂ ਜੀ ਰੁਕੇ ਸਨ। ਮਹਾਰਾਜ ਜੀਆਂ ਨੇ ਇਹ ਨਗਰ ਜਿਹੜਾ ਵਸਾਉਣਾ ਕੀਤਾ ਹੈ। ਸਤਿਗੁਰਾਂ ਦੇ ਰਹਿੰਦੇ ਹੋਏ ਜਿਸ ਵਕਤ ਸਤਿਗੁਰੂ ਜੀ ਇੱਥੇ ਪਹੁੰਚੇ ਸਨ ਤੇ ਇੱਥੇ ਭਗਵਾਨ ਦਾਸ ਘੇਰੜ ਗੋਤ ਦਾ ਇੱਕ ਮਨੁੱਖ ਰਿਹਾ ਕਰਦਾ ਸੀ। ਨਗਰ ਦੇ ਵਿੱਚ ਆਪਣੇ ਆਪ ਨੂੰ ਮੋਢੀ ਅਖਵਾਉਂਦਾ ਸੀ। ਉਹਨੇ ਇਸ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ, ਕਿਉਂਕਿ ਵੀਰਾਨ ਪਈ ਹੋਈ ਸੀ ਤੇ ਵੀਰਾਨ ਜਾਣ ਕੇ ਉਹਨੇ ਸਾਰੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਸੀ। ਬਿਆਸ ਦਰਿਆ ਦੇ ਕਿਨਾਰੇ ਦੇ ਉੱਪਰ ਸਾਰਾ ਨਗਰ ਇਸ ਤੋਂ ਡਰਦਾ ਵੀ ਸੀ, ਕਿਉਂਕਿ ਸ਼ਾਹਜਹਾਂ ਬਾਦਸ਼ਾਹ ਦੇ ਨਾਲ ਚੰਗੀ ਮਿੱਤਰਤਾ ਸੀ। ਸੋ ਇਸ ਕਰਕੇ ਸਾਰੇ ਲੋਕਾਂ ਦੇ ਉੱਪਰ ਬੜਾ ਦਬਦਬਾ ਬਣਾ ਕੇ ਰੱਖਿਆ ਹੋਇਆ ਸੀ। ਸੋ ਸਤਿਗੁਰੂ ਜੀ ਜਦੋਂ ਵਾਪਸ ਆਉਂਦੇ ਸਮੇਂ ਇਸ ਜਗ੍ਹਾ ਦੇ ਉੱਪਰ ਰੁਕੇ ਨੇ, ਇਹ ਇੱਕ ਉੱਚੀ ਢਾਬ ਸਤਿਗੁਰਾਂ ਨੇ ਦੇਖੀ ਹੈ, ਭਾਵ ਕਿ ਉੱਚੀ ਜਗ੍ਹਾ ਦੇਖੀ ਹੈ। ਉਸ ਜਗ੍ਹਾ ਦੇ ਉੱਤੇ ਸਤਿਗੁਰਾਂ ਨੇ ਸਮੇਤ ਫੌਜ ਦੇ ਉਤਾਰਾ ਕਰ ਲਿਆ ਹੈ। ਸਤਿਗੁਰਾਂ ਦਾ ਉਤਾਰਾ ਦੇਖ ਕਰਕੇ ਨਗਰ ਦੀ ਸੰਗਤ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਆਈ ਹੈ। ਬੇਅੰਤ ਸੰਗਤਾਂ ਨੇ ਸਤਿਗੁਰਾਂ ਦੇ ਦਰਸ਼ਨ ਦੀਦਾਰ ਕੀਤੇ ਨੇ। ਮਹਾਰਾਜ ਜੀ ਨੇ ਸੰਗਤ ਦਾ ਪ੍ਰੇਮ ਦੇਖ ਕਰਕੇ ਭਾਈ ਬਿਧੀ ਚੰਦ ਹੋਣਾਂ ਨੂੰ ਇਹ ਬਚਨ ਕੀਤੇ ਨੇ ਕਿ ਸੰਗਤ ਦਾ ਬਹੁਤ ਪ੍ਰੇਮ ਹੈ, ਇਸ ਜਗ੍ਹਾ ਦੇ ਉੱਤੇ ਸੰਗਤ ਦੀ ਬੇਨਤੀ ਮੰਨ ਕਰਕੇ ਇੱਕ ਧਰਮਸ਼ਾਲਾ ਬਣਾਉਣੀ ਕਰੋ, ਤਾਂ ਕਰਕੇ ਸੰਗਤਾਂ ਹਰ ਰੋਜ਼ ਇਸ ਜਗ੍ਹਾ ਦੇ ਉੱਪਰ ਜੁੜਿਆ ਕਰਨ, ਉਸ ਪਰਮਾਤਮਾ ਦੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣ ਅਤੇ ਆਪਣਾ ਜੀਵਨ ਸਫਲਾ ਕਰਨ। ਕਿਉਂਕਿ ਭਾਵੇਂ ਕਿ ਸਤਿਗੁਰਾਂ ਦੇ ਬਚਨ ਹੈ ਕਿ ਹਿਰਦੈ ਨਾਮ ਵਸਾਇ ਹੋ, ਘਰ ਬੈਠੇ ਗੁਰੂ ਧਿਆਇ ਹੋ। ਵੀ ਹਿਰਦੇ ਦੇ ਵਿੱਚ ਜਦੋਂ ਨਾਮ ਵਸ ਜਾਵੇ, ਉਦੋਂ ਘਰ ਦੇ ਵਿੱਚ ਬੈਠ ਕਰਕੇ ਵੀ ਨਾਮ ਧਿਆਇਆ ਜਾ ਸਕਦਾ ਹੈ। ਪਰ ਪਹਿਲਾਂ ਸਿੱਖਣ ਦੇ ਲਈ ਸਕੂਲ ਜਾਣਾ ਪੈਂਦਾ ਹੈ। ਸਕੂਲ ਗਿਆ ਤੋਂ ਬਗੈਰ ਸਾਨੂੰ ਕੋਈ ਸਿੱਖਿਆ ਨਹੀਂ ਮਿਲਦੀ। ਹੁਣ ਨਾਮ ਜਪਣਾ ਕਿਵੇਂ ਹੈ, ਇਹ ਵੀ ਸਤਿਗੁਰਾਂ ਦੇ ਕੋਲ ਆ ਕੇ ਪਤਾ ਲੱਗਦਾ ਹੈ ਵੀ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ, ਅਭਿਆਸ ਕਰਨਾ ਪੈਣਾ ਹੈ, ਬਾਣੀ ਪੜ੍ਹਨੀ ਪੈਣੀ, ਬਾਣੀ ਸੁਣਨੀ ਪੈਣੀ ਹੈ। ਸੋ ਇਸ ਪ੍ਰਕਾਰ ਇਹ ਅਭਿਆਸ ਕਰਨਾ ਪੈਂਦਾ ਹੈ। ਸੋ ਸਤਿਗੁਰਾਂ ਨੇ ਇੱਥੇ ਧਰਮਸ਼ਾਲਾ ਬਣਵਾਉਣੀ ਇਹ ਹੁਕਮ ਦੇ ਦਿੱਤਾ ਹੈ। ਤੇ ਜਦੋਂ ਇਸ ਭਗਵਾਨ ਦਾਸ ਘੇਰੜ ਨੂੰ ਪਤਾ ਲੱਗਾ ਹੈ ਕਿ ਗੁਰੂ ਸਾਹਿਬ ਜੀ ਤਾਂ ਹੁਣ ਇੱਥੇ ਇੱਕ ਦਿਨ ਦੇ ਲਈ ਉਤਾਰਾ ਕੀਤੇ ਸੀ, ਪਰ ਹੁਣ ਇੱਥੇ ਧਰਮਸ਼ਾਲਾ ਬਣਾਉਣ ਲੱਗੇ ਨੇ, ਜਗ੍ਹਾ ਮੇਰੇ ਕਬਜ਼ੇ ਹੇਠ ਹੈ। ਇਹ ਜਾ ਪਹੁੰਚਿਆ ਸਤਿਗੁਰਾਂ ਦੇ ਕੋਲ।
ਜਾ ਕੇ ਮਹਾਰਾਜ ਜੀ ਨੂੰ ਕਹਿੰਦਾ ਵੀ ਤੁਸੀਂ ਇੱਕ ਅੱਧਾ ਦਿਨ ਜੋ ਰੁਕਣਾ ਹੈ ਰੁਕੋ, ਪਰ ਇਸ ਜਗ੍ਹਾ ਦੇ ਉੱਤੇ ਧਰਮਸ਼ਾਲਾ ਨਹੀਂ ਤੁਸੀਂ ਬਣਾ ਸਕਦੇ। ਮਹਾਰਾਜ ਜੀ ਕਹਿਣ ਲੱਗੇ, ਕੀ ਹੋਇਆ? ਕਹਿਣ ਲੱਗਾ, ਇਹ ਜਗ੍ਹਾ ਮੇਰੀ ਹੈ। ਮਹਾਰਾਜ ਜੀ ਕਹਿਣ ਲੱਗੇ, ਤੇਰੇ ਕੋਲੇ ਕੋਈ ਇਹਦਾ ਕਾਗਜ਼ ਪੱਤਰ ਹੈ ਇਸ ਜਗ੍ਹਾ ਦਾ? ਤੇਰੀ ਜਗ੍ਹਾ ਹੈ। ਕਹਿਣ ਲੱਗਾ, ਇਹ ਬੜੇ ਦੇਰ ਦੀ ਮੇਰੇ ਕਬਜ਼ੇ ਹੇਠ ਹੈ, ਇਸ ਕਰਕੇ ਇਹ ਜਗ੍ਹਾ ਮੇਰੀ ਹੈ। ਸਤਿਗੁਰੂ ਜੀ ਮੁਸਕਰਾਉਣ ਲੱਗੇ ਇਹਦੀ ਮੂਰਖਤਾ ਦੇ ਉੱਤੇ, ਕਿਉਂਕਿ ਜਿਹੜੀ ਇਹ ਜਗ੍ਹਾ ਸੀ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਨੂੰ ਜਦੋਂ ਜਹਾਂਗੀਰ ਬਾਦਸ਼ਾਹ ਨੇ ਚੰਦੂ ਦੀਵਾਨ ਜਿਹੜਾ ਸਤਿਗੁਰਾਂ ਨੂੰ ਸੌਂਪਿਆ ਸੀ, ਜਿਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਇਹ ਵੀ ਸੀ। ਜਦੋਂ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਦਿੱਲੀ ਗਏ ਸਨ, ਉਸ ਵਕਤ ਜਦੋਂ ਮਹਾਰਾਜ ਜੀ ਉੱਥੋਂ ਵਾਪਸ ਆਏ, ਉਦੋਂ ਚੰਦੂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਸੌਂਪ ਦਿੱਤਾ ਸੀ ਜਹਾਂਗੀਰ ਬਾਦਸ਼ਾਹ ਨੇ ਕਿ ਤੁਸੀਂ ਆਪਣੀ ਬਣਦੀ ਸਜ਼ਾ ਇਹਨੂੰ ਦੇ ਸਕਦੇ ਹੋ। ਜਦੋਂ ਸਤਿਗੁਰਾਂ ਨੇ ਆ ਕੇ ਫਿਰ ਇਹਨੂੰ ਬਣਦੀ ਸਜ਼ਾ ਸਿੰਘਾਂ ਨੇ ਦੇ ਦਿੱਤੀ, ਫਿਰ ਜੋ ਇਹਦੇ ਨਾਂ ਦੇ ਉੱਤੇ ਜ਼ਮੀਨ ਜਾਇਦਾਦ ਜੋ ਕੁਝ ਵੀ ਸੀ, ਉਹ ਸਾਰਾ ਕੁਝ ਸਤਿਗੁਰਾਂ ਦੇ ਨਾਮ ਲਵਾ ਦਿੱਤਾ ਜਹਾਂਗੀਰ ਬਾਦਸ਼ਾਹ ਨੇ। ਤੇ ਜਿਹੜੀ ਇਹ ਸ੍ਰੀ ਹਰਗੋਬਿੰਦਪੁਰੇ ਵਾਲੀ ਜਗ੍ਹਾ ਹੈ, ਜਿੱਥੇ ਸਤਿਗੁਰਾਂ ਨੇ ਸਥਾਨ ਬਣਾਇਆ ਹੈ, ਇਹ ਜਗ੍ਹਾ ਵੀ ਉਸ ਚੰਦੂ ਦੇ ਨਾਮ ਸੀ ਤੇ ਇਹ ਵੀ ਸਾਰੀ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਮ ਲਗਾ ਦਿੱਤੀ ਗਈ ਸੀ। ਪਰ ਸਤਿਗੁਰੂ ਜੀ ਮਹਾਰਾਜ ਬਹੁਤਾ ਸਮਾਂ ਇੱਥੇ ਆਏ ਨਹੀਂ, ਸੋ ਇਸ ਕਰਕੇ ਇਸ ਘੇਰੜ ਨੇ ਇਹਦੇ ਤੇ ਕਬਜ਼ਾ ਕਰ ਲਿਆ। ਮਹਾਰਾਜ ਜੀ ਤਾਂ ਮੁਸਕਰਾਉਣ ਲੱਗੇ ਵੀ ਇਹ ਮੂਰਖ ਨੂੰ ਪਤਾ ਹੀ ਨਹੀਂ ਹੈ ਵੀ ਜਗ੍ਹਾ ਸਾਡੇ ਨਾਮ ਹੈ। ਤੇ ਉੱਥੇ ਬਹਿਸਬਾਜ਼ੀ ਕਰਦਾ ਰਿਹਾ। ਮਹਾਰਾਜ ਜੀ ਕਹਿਣ ਲੱਗੇ, ਭਾਈ ਤੂੰ ਜਾ ਆਪਣਾ ਆਨੰਦ ਲੈ, ਇੱਥੇ ਧਰਮਸ਼ਾਲਾ ਅਸੀਂ ਆਪਣੇ ਲਈ ਨਹੀਂ ਬਣਾ ਰਹੇ, ਇਹ ਤਾਂ ਸੰਗਤ ਦੇ ਵਾਸਤੇ ਅਕਾਲ ਪੁਰਖ ਦੀ ਬਾਣੀ ਦਾ ਇੱਥੇ ਜਾਪ ਹੋਵੇਗਾ। ਮਹਾਰਾਜ ਜੀ, ਸਾਨੂੰ ਕਿਹੜਾ ਜਗ੍ਹਾ ਦੀ ਕਮੀ ਹੈ ਕਿਤੇ? ਸਤਿਗੁਰਾਂ ਜੀ ਤਾਂ ਹਰ ਜਗ੍ਹਾ ਦੇ ਉੱਤੇ ਵਾਸਾ ਕਰਦੇ ਨੇ ਮਹਾਰਾਜ ਜੀ। ਸੱਚੇ ਪਾਤਸ਼ਾਹ ਨੂੰ ਇੱਕ ਸਥਾਨ ਦੀ ਲੋੜ ਨਹੀਂ ਹੈ, ਪਰ ਪ੍ਰਚਾਰ ਕਰਨ ਵਾਸਤੇ ਸਕੂਲ ਬੜਾ ਜ਼ਰੂਰੀ ਹੈ। ਸੋ ਸਤਿਗੁਰਾਂ ਨੇ ਇਹਨੂੰ ਸਮਝਾਉਣਾ ਕੀਤਾ, ਪਰ ਇਹਦੀ ਮੂਰਖ ਮੱਤ, ਇਹ ਉੱਥੇ ਸਤਿਗੁਰਾਂ ਦੇ ਨਾਲ ਉੱਚੇ ਨੀਵੇਂ ਬਚਨ ਬਿਲਾਸ ਕਰਨ ਲੱਗਾ ਕਿ ਮੇਰੀ ਬਾਦਸ਼ਾਹ ਤੱਕ ਪਹੁੰਚ ਹੈ, ਮੈਂ ਚਾਹਾਂ ਤੇ 1 ਮਿੰਟ ਦੇ ਵਿੱਚ ਜਗ੍ਹਾ ਛੁਡਵਾ ਸਕਦਾ। ਸਤਿਗੁਰਾਂ ਦੇ ਨਾਲ ਇਸ ਤਰ੍ਹਾਂ ਦੇ ਬਚਨ ਕਰਨ ਲੱਗਾ। ਹੋਰ ਵੀ ਮਹਾਰਾਜ ਜੀਆਂ ਦੇ ਨਾਲ ਬਹੁਤੇ ਉੱਚੇ ਬਚਨ ਕਰਨ ਲੱਗਾ ਕਿ ਤੁਸੀਂ ਪਹਿਲੇ ਗੁਰੂ ਸਾਹਿਬਾਨਾਂ ਵਰਗੇ ਨਹੀਂ ਹੋ, ਸ਼ਾਂਤੀ ਦੇ ਪੁੰਜ ਸੀ, ਤੁਸੀਂ ਹਥਿਆਰ ਚੱਕ ਲਏ ਨੇ, ਤੁਸੀਂ ਮਹਾਰਾਜਾ ਵਾਂਗ ਜੀਵਨ ਜਿਉਂਦੇ ਹੋ। ਇੱਥੋਂ ਤੱਕ ਤਾਂ ਠੀਕ ਰਿਹਾ, ਸਤਿਗੁਰਾਂ ਨੇ ਕੁਝ ਨਾ ਕਿਹਾ।
ਪਰ ਫੇਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਬਾਰੇ ਬਚਨ ਬੋਲਣ ਲੱਗਾ ਕਿ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ, ਇਸ ਤਰ੍ਹਾਂ ਤੁਹਾਨੂੰ ਵੀ ਸ਼ਹੀਦ ਕਰ ਦਿਆਂਗੇ। ਗੁਰੂ ਅਰਜਨ ਦੇਵ ਜੀ ਨੂੰ ਜਿਵੇਂ ਬਾਦਸ਼ਾਹ ਨੇ ਮਾਰਿਆ ਸੀ, ਤੁਹਾਨੂੰ ਵੀ ਇਸ ਤਰ੍ਹਾਂ ਮਰਵਾ ਦਿਆਂਗਾ। ਹੁਣ ਸਤਿਗੁਰੂ ਜੀ ਤਾਂ ਫੇਰ ਵੀ ਸ਼ਾਂਤੀ ਦੇ ਵਿੱਚ ਰਹੇ, ਪਰ ਗੁਰੂ ਕੇ ਸਿੰਘਾਂ ਤੋਂ ਫੇਰ ਜੋ ਸਤਿਗੁਰਾਂ ਦਾ ਬਚਨ ਆਉਂਦਾ ਕਿ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਤਿਸ ਸੰਗ ਕਿਰਪਾਨ। ਫਿਰ ਜਦੋਂ ਸਤਿਗੁਰਾਂ ਦੀ ਨਿੰਦਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵੀ ਨਿੰਦਿਆ ਇਹਨੇ ਕਰਨੀ ਸ਼ੁਰੂ ਕਰ ਦਿੱਤੀ, ਫੇਰ ਬਾਬਾ ਬਿਧੀ ਚੰਦ ਹੋਣਾਂ ਨੇ ਪਕੜ ਲਿਆ ਇਹਨੂੰ। ਫੇਰ ਇਹਦੇ ਛਿੱਤਰ ਫੇਰਿਆ ਚੰਗੀ ਤਰ੍ਹਾਂ। ਫਿਰ ਜਦੋਂ ਇਹਦੇ ਛਿੱਤਰ ਫੇਰ ਕੇ ਇਹਨੂੰ ਇੱਕ ਵਾਰ ਛੱਡ ਦਿੱਤਾ, ਪਰ ਇਹ ਫੇਰ ਨਾ ਟਲਿਆ। ਫੇਰ ਮੰਦੇ ਚੰਗੇ ਬਚਨ ਬਹੁਤੇ ਮੰਦੇ ਬੋਲਣ ਲੱਗ ਗਿਆ ਸਤਿਗੁਰਾਂ ਦੇ ਨਾਲ। ਫੇਰ ਸਿੰਘਾਂ ਨੇ ਚੰਗਾ ਹੀ ਚਾੜਾ ਛਕਾ ਦਿੱਤਾ, ਆਪਣੇ ਨਾਲ ਫੌਜ ਨੂੰ ਲੈ ਕੇ ਆਇਆ ਸੀ। ਫਿਰ ਸਿੰਘਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਕੁੱਟ ਦਿੱਤਾ, ਇਹਨੂੰ ਵੀ ਕੁੱਟ ਦਿੱਤਾ ਹੈ। ਫਿਰ ਸਿੰਘਾਂ ਦੀ ਮਾਰ ਨਾ ਝੱਲਦੇ ਹੋਏ ਫਿਰ ਇਹ ਸਾਹ ਛੱਡ ਗਿਆ, ਮਰ ਗਿਆ ਸੀ ਫਿਰ ਉੱਥੇ। ਸੋ ਫਿਰ ਇਸ ਤਰ੍ਹਾਂ ਇਹ ਗੁਰੂ ਹਰਗੋਬਿੰਦਪੁਰੇ ਵਾਲਾ ਸਥਾਨ ਜਿਹੜਾ, ਜਿੱਥੇ ਅੱਜ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਸ੍ਰੀ ਦਮਦਮਾ ਸਾਹਿਬ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦਾ ਨਾਮ।